ਲੈ ਪੁੱਤ, ਗਲਾਸ ਚੱਕੀ ਚਾਹ ਦਾ, ਮੈਂ ਝਾੜੂ ਕੱਢਦਾ।
ਗਲਾਸ ਤਾਂ ਚੱਕ ਲੈਣਾ ਮਾਤਾ, ਮੈਂ ਨਾ ਮਾਨਸਾ ਜਾਣਾ ਗਾ ਹਿਸਾਬ ਕਰਨ, ਰੋਟੀ ਲਾ ਦਿਓ ਮੈਨੂੰ।
ਅੱਛਾ ਪੁੱਤ, ਹਿਸਾਬ ਕਰਕੇ ਆਉਣਾ ਗਾ?
ਹਾਂ।
ਚੱਲ ਹਿਸਾਬ ਕਰਿਆ, ਪੈਸਿਆਂ ਦੀ ਵੀ ਲੋੜ ਆ, ਘਰੇ ਲੈਣ ਵੀ ਆਏ ਸੀਗੇ ਇੱਕ ਦੋ।
ਹੋਰ ਕੰਬਾਈਨ ਵਾਲਿਆਂ ਨੂੰ ਵੀ ਦੇਣੇ ਆ ਪੈਸੇ।
ਹਾਂ ਪੁੱਤ, ਤਾਂ ਹੀ ਕਹਿੰਦੀ ਸੀਗੀ, ਚੱਲ ਹਿਸਾਬ ਕਰਿਆ, ਪੈਸੇ ਲੈ ਆ ਘਰੇ।
ਹੋਰ ਕਰਿਆ ਆਉਣਾ ਮੈਂ, ਰੋਟੀ ਲਾ ਦਿਓ ਮੈਨੂੰ।
ਨਾ ਬਸ ਰੋਟੀ ਤਾਂ ਮੈਂ ਲਾ ਹਾਂ।
ਮੈਂ ਜਲਦੀ ਵਗ ਜਾਊਂ ਫਿਰ। ਸਦੇਹਾ ਮੁੜ ਆਊਂਗਾ।
ਠੀਕ ਆ।
ਮਾਤਾ, ਛੇਤੀ ਲਿਆ ਰੋਟੀ, ਆੜਤੀ ਕੋਲੇ ਜਾਣਾ, ਧੁੱਪ ਚੜੀ ਜਾਂਦੀ ਐ। ਇੱਕ ਗਰਮੀ ਵਾਲੀ ਆ, ਭੀੜ ਬਹੁਤ ਹੁੰਦੀ ਆ ਆੜਤੀ ਦੇ। ਇੱਕ ਆ ਫੋਨ ਕਿਹਦਾ ਆ ਗਿਆ ਯਾਰ? ਕੰਬਾਈਨ ਵਾਲਾ ਦੀ। ਹੈਲੋ, ਹਾਂ ਬਾਈ, ਵਧੀਆ ਬਾਈ ਵਧੀਆ। ਉਹ ਵੀਰੇ ਮੈਂ ਜਾਣਾ ਗਾ ਆੜਤੀ ਕੋਲੇ ਅੱਜ ਹਿਸਾਬ ਕਰਨ ਯਾਰ। ਵੀਰ ਬਣ ਕੇ ਜੇ ਖੜ ਜੇ ਯਾਰ ਇੱਕ ਅੱਧਾ ਦਿਨ। ਅੱਜ ਨਾ ਮੈਂ ਜਾਣਾ ਗਾ ਆੜਤੀ ਕੋਲੇ, ਜੇ ਉਹਨੇ ਦੇਤੇ ਤਾਂ ਤੈਨੂੰ ਦੇ ਦੂੰਗਾ, ਨਹੀਂ ਵੀਰ ਬਣ ਕੇ ਇੱਕ ਦੋ ਦਿਨ ਖੜ ਜੇ ਤਾਂ ਬਾਹਲੀ ਵਧੀਆ ਗੱਲ ਆ ਯਾਰ। ਉਹ ਵੀਰ ਬਣ ਕੇ ਖੜ ਜਾ ਯਾਰ ਦੋ ਕੁ ਦਿਨ। ਹੋਰ ਠੀਕ ਆ ਬਾਈ। ਚੱਲ ਮਨਿੰਦਰਾ, ਚੱਲ ਗਏ ਯਾਰ, ਰੋਟੀ ਦਾ ਤਾਂ ਫੇਰ ਹੀ ਵੇਖਦੇ ਆ। ਮਾਤਾ, ਰੋਟੀ ਨੂੰ ਤਾਂ ਰਹਿਣ ਦੇ, ਮੈਂ ਆ ਕੇ ਖਾਊਂਗਾ।
ਚੱਲ ਖਾ ਜਾਂਦਾ ਪੁੱਤ, ਦੋ ਰੋਟੀਆਂ ਹੁਣ ਲਾ ਦਿੰਨੀ ਆ।
ਉੱਥੇ ਨਾ ਆੜਤੀ ਦੇ ਲੇਟ ਹੋ ਜਾਊਂਗਾ, 1 ਵਜੇ ਤੱਕ ਹੀ, 12-1 ਵਜੇ ਤੱਕ ਹੀ ਰਹਿੰਦਾ ਦੁਕਾਨ ਤੇ ਆੜਤੀਆ।
ਚੱਲ ਛੋਟੇ ਨੇ।
ਮਾਤਾ, ਰੋਟੀ ਲਾਉਣ ਦੀ, ਮੈਂ ਕਾਲਜ ਲੇਟ ਹੋਈ ਜਾਂਦਾ।
ਬਸ ਪੁੱਤ, ਲਾ ਦਿੰਨੀ ਆ 2 ਮਿੰਟ।
ਚੱਲ ਫਿਰ ਤੂੰ ਲਾ ਦੇ, ਮੈਂ ਤਿਆਰ ਹੋ ਜਾ।
ਠੀਕ ਆ, ਲਿਆਉਣੀ ਆ ਪਾ ਕੇ।
ਅੱਜ ਤਾਂ ਲੇਟ ਹੋ ਗਏ, ਕੀ ਪਤਾ ਟਾਈਮ ਤੇ ਪਹੁੰਚੇ ਹੋਊਗਾ ਕਿ ਨਾ। ਹੋ ਗਿਆ ਮਨੀ ਅੱਜ।
ਲੈ ਪੁੱਤ, ਰੋਟੀ ਖਾ।
ਮਾਤਾ, ਰੋਟੀ ਨੂੰ ਤਾਂ ਰਹਿਣ ਦੋ, ਮੈਨੂੰ 5000 ਰੁਪਏ ਦੀ ਲੋੜ।
5000?
ਹਾਂ, ਮੈਂ ਫੀਸ ਭਰਨੀ ਸੀ ਕਾਲਜ ਦੀ, ਮੇਰੀ ਪਿਛਲੀ ਵਾਰ ਦੀ ਰਹਿੰਦੀ ਆ।
ਨਾ ਪੁੱਤ, ਮੇਰੇ ਕੋਲ ਤਾਂ 10-20 ਰੁਪਏ ਨਾ, ਹੋਰ ਮੇਰੇ ਕੋਲ ਹੈ ਨੀ ਗੇ।
ਦੇਖਿਓ, ਮੇਰੇ ਬਾਰੇ ਪੈਸੇ ਤੁਸੀਂ ਐਂ ਕਰਦੇ ਪੈਸੇ ਬਾਰੇ ਤੇ ਮੈਨੂੰ ਲੋੜ ਆ।
ਨਾ ਪੁੱਤ, ਤਾਂ ਆੜਤੀ ਤੇ ਲੈਣ ਗਿਆ ਗਾ ਤੇਰਾ ਵੀਰਾ, ਜਦੋਂ ਆ ਗਿਆ ਉਦੋਂ ਲੈ।
ਅੱਛਾ, ਚੱਲ ਫਿਰ ਰੋਟੀ ਨੂੰ ਤਾਂ ਰਹਿਣ ਦੋ, ਆ ਕੇ ਦੇਖਾਂਗੇ, ਹੁਣ ਤਾਂ ਲੇਟ ਹੋਈ ਜਾਂਦਾ ਮੈਂ।
ਕੱਲ ਕਰਦੀ ਆ ਮਨਜਿੰਦਰ ਨਾਲ ਗੱਲ ਵੀ ਇਹਨੇ 5000 ਕੀ ਕਰਨਾ ਗਾ, ਇੰਨੇ ਪੈਸੇ। ਤੀਜੇ ਕੁ ਦਿਨ ਕਹਿ ਦਿੰਦਾ ਗਾ ਵੀ ਮੈਨੂੰ 5-5000 ਦੇ ਦੇ। ਨਹੀਂ, ਆ ਜਾਣ ਦੇ ਮਨਜਿੰਦਰ ਨੂੰ, ਅੱਜ ਗੱਲ ਕਰਦੀ ਆ।
ਮੇਰੇ ਵਾਰੀ ਇਹਨਾਂ ਕੋਲੇ ਪੈਸੇ ਮੁੱਕ ਜਾਂਦੇ ਨੇ, ਬਸ ਸਰੀ ਪਿਆ ਇਹਨਾਂ ਦਾ ਵੀ। ਹੋਰ ਹੋ ਗਿਆ।
ਓਏ ਆ ਕਿਹਦਾ ਫੋਨ ਆ ਗਿਆ ਹੁਣ? ਹੈਲੋ। ਯਾਰ ਕਿੱਥੇ ਹੋ ਗਿਆ ਪੈਸਿਆਂ ਦਾ ਹੱਲ? ਤੈਨੂੰ ਪਤਾ ਤਾਂ ਹੈਗਾ ਗਾ। ਚੱਲ ਦੇਖਦੇ ਹਾਂ, ਹੱਲ ਤਾਂ ਕਰਨਾ ਪਊਗਾ। ਊਂ ਯਾਰ ਛੱਡ ਲੈ ਗਿਆ ਹੈਗਾ ਵੱਡਾ ਆੜ੍ਹਤੀ ਹਿਸਾਬ ਕਰਨ, ਜੇ ਉਹ ਟਾਈਮ ਨਾਲ ਆ ਗਿਆ ਉਹ ਤੋਂ ਲਵਾਂਗੇ ਪੈਸੇ। ਹਾਂ ਵੀ ਤੇਰੀ ਆ ਜਾਂਗੇ, ਉਹ ਤੋਂ ਲੈ ਜਾਊਂਗਾ ਪੈਸੇ। ਚੱਲ ਚੰਗਾ, ਦੇਖਦੇ ਹਾਂ ਫਿਰ। ਚੰਗਾ, ਮੈਂ ਤੇਰੇ ਕੋਲ ਹੀ ਆਉਣਾ। ਚੰਗਾ ਚੰਗਾ। ਇਹ ਵੀ ਨਾ ਉਹ ਨਹੀਂ ਹਟਦਾ ਜਮਾਂ। ਚੱਲ ਚੱਲੀਏ।
ਰਾਮ ਰਾਮ ਸੇਠ ਜੀ।
ਰਾਮ ਰਾਮ ਭਾਈ ਮਨਜਿੰਦਰਾ, ਹੋਰ ਠੀਕ ਹੈ?
ਠੀਕ ਆ, ਵਧੀਆ ਜੀ। ਬਾਬੂ ਜੀ, ਕਰਤਾ ਹੀ ਹਿਸਾਬ ਆਪਣਾ?
ਹਿਸਾਬ ਕਰ ਲੈਂਦੇ ਆ ਬਈ।
ਬਾਬੂ ਜੀ, ਦੇਖ ਲਾਂਦੇ ਹਿਸਾਬ ਕਿਤਾਬ ਫਿਰ ਆਪਣਾ।
ਹਿਸਾਬ ਕਿਤਾਬ ਆਪਣਾ ਦੇਖ ਲੈਂਦੇ ਆ ਜੀ, ਹਿਸਾਬ ਕਿਤਾਬ ਹੋਇਆਂ ਵਰਗੇ ਹੀ ਆ। ਹਿਸਾਬ ਕਿਤਾਬ ਤਾਂ ਜੀ 10,000 ਰੁਪਇਆ ਦਾ ਤੁਸੀਂ ਆਪਦੇ ਛੋਟੇ ਭਾਈ ਦੀ ਫੀਸ ਭਰੀ ਆ ਜਦੋਂ, ਉਦੋਂ ਲੈ ਗਏ ਸੀ।
ਠੀਕ ਆ ਬਾਬੂ ਜੀ।
50,000 ਰੁਪਇਆ ਇਹ ਕਲਮ ਹੈਗੀ ਆ ਜੀ, ਜਦੋਂ ਮਿਸਤਰੀ ਲਾਏ ਸੀ ਤੁਸੀਂ ਉਦੋਂ ਲੈ।
ਠੀਕ ਹੈ ਜੀ।
ਤੇ ਬਾਕੀ ਚਾਹ ਗੁੜ ਵਗ ਗਿਆ ਜੀ, ਤੇ ਹਿਸਾਬ ਕਿਤਾਬ ਬਰਾਬਰ ਹੀ ਆ ਤਕਰੀਬਨ ਆਪਣਾ।
ਸਹੀ।
ਬਾਕੀ ਇੱਕ ਵਾਰੀ ਤੁਸੀਂ ਤਸੱਲੀ ਤੇ ਆਪਦੀ ਆ ਮਾੜਾ ਜਿਹਾ ਦੇਖ, ਆਹ ਕਲਮਾਂ ਨੇ।
ਉਹਦਾ ਠੀਕ ਆ ਬਾਬੂ ਜੀ।
ਹਾਂਜੀ।
ਮੈਨੂੰ ਪੈਸਿਆਂ ਦੀ ਲੋੜ ਸੀਗੀ ਹੁਣ।
ਪੈਸਿਆਂ ਦੀ ਲੋੜ ਸੀਗੀ? ਪੈਸੇ ਹੁਣ ਜੇ ਤੁਸੀਂ ਸਾਰ ਲੈਂਦੇ।
ਬਾਬੂ ਜੀ, ਲੋੜ ਆ ਜੀ ਹੁਣ, ਕਿਰਪਾਨ ਕਰਪੂਨ ਵਾਲੇ ਦੇ ਪੈਸੇ ਵੀ ਦੇਣਾ ਜੀ, ਤੂੜੀ ਸੰਦਾਂ ਵਾਲਿਆਂ ਦੇ ਸਾਰਿਆਂ ਦੇ ਦੇਣੇ।
ਕੋਈ ਗੱਲ ਨਹੀਂ ਜੀ, ਵੈਸੇ ਤਾਂ ਥੋੜਾ ਜਿਹਾ ਹੁਣ ਕੰਮ ਟਾਈਟ ਚੱਲਦਾ, ਪਰ ਤੁਸੀਂ ਸਾਡੇ ਲੱਗੇ ਗਾਹਕ ਹੋ, ਤੁਹਾਡਾ ਹੱਲ ਕਰ ਦਾਂਗੇ ਦੋ ਚਾਰ ਦਿਨਾਂ 'ਚ।
ਹਾਂਜੀ। ਬਾਬੂ ਜੀ, ਮੇਰਾ ਹੱਲ ਕਰੋ ਜੀ ਕੋਈ ਪੈਸਿਆਂ ਦਾ।
ਚੱਲ ਭਾਈ ਫਿਰ ਜੇ ਬਾਹਲਾ ਕਰਦਾ, ਮੈਂ 5000 ਰੁਪਇਆ ਕਿਸੇ ਵਾਸਤੇ ਰੱਖਿਆ ਸੀ, ਉਹ ਦੇ ਦਿੰਦਾ ਮੈਂ ਤੁਹਾਨੂੰ।
ਠੀਕ ਆ ਬਾਬੂ।
ਠੀਕ ਹੈ ਨਾ ਜੀ? ਆਹ ਲਓ ਜੀ 5000 ਰੁਪਇਆ, ਗਿਣ ਲਓ ਜੀ।
ਗਿਣੇ ਹੀ ਆ ਬਾਬੂ ਜੀ, ਤੁਹਾਡੇ ਤੇ ਯਕੀਨ ਹੈ, ਭਰੋਸਾ ਹੈ ਜੀ ਤਾਂ ਕੋਈ ਗੱਲ ਨਹੀਂ।
ਠੀਕ ਹੈ ਜੀ।
ਠੀਕ ਆ ਬਾਬੂ ਜੀ।
ਠੀਕ ਹੈ।
ਰਾਮ ਰਾਮ ਜੀ।
ਰਾਮ ਰਾਮ ਜੀ ਮਨਜਿੰਦਰ ਸਿੰਘ। ਇਹਦਾ ਵੀ ਜੱਟ ਦਾ ਸਰੇ ਹੀ ਪਿਆ, ਉਨੀ ਪੈਲੀ ਨਹੀਂ ਹੁੰਦੀ ਜਿੰਨਾ ਖਰਚਾ ਕਰ ਦਿੰਦਾ ਹੈ। ਪਿਛਲੀ ਵਾਰ ਕਹਿੰਦਾ ਛੋਟੇ ਭਾਈ ਨੂੰ ਮੋਟਰਸਾਈਕਲ ਕਢਾ ਕੇ ਦੇਣਾ ਹੈ, ਉਦੋਂ ਪੈਸੇ ਲੈ ਗਿਆ। ਚਲੋ ਜਿਵੇਂ ਚੱਲਦਾ ਚੱਲੀ ਜਾਣ ਦਿਓ।
ਲੈ ਕੁੜੇ, ਮਨੀ ਨੇ ਕੀ ਕਰਨੇ ਆ ਪੈਸੇ? ਤੀਜੇ ਕੁ ਦਿਨ 5000 ਮੰਗ ਲੈਂਦਾ ਗਾ। ਕੀ ਕਰਨੇ ਆ ਇਹਨੇ ਮਨੀ? ਵੀ ਨਹੀਂ ਆਇਆ ਹਜੇ, 12:30 ਹੋ ਗਏ। ਆ ਗਿਆ ਪੁੱਤ?
ਹਾਂ, ਆ ਗਿਆ ਮਾਂ।
ਮੈਂ ਪਾਣੀ ਲਿਆਉਣੀ ਆ।
ਗਰਮੀ ਵਾਲੀ ਆ ਯਾਰ, ਉਹ ਮਸਾਂ ਆਇਆ ਮੈਂ ਤਾਂ।
ਲੈ ਪੁੱਤ ਪਾਣੀ।
ਕਰਿਆ ਹਿਸਾਬ ਪੁੱਤ?
ਪੁੱਛਣਾ ਮਾਂ।
ਕੀ ਹੋ ਗਿਆ?
ਮਾਤਾ, ਇਹ ਕਿੱਦਾਂ ਪੂਰਾ ਪੱਲੀ ਹੋਇਆ।
ਕਿਉਂ ਪੁੱਤ, ਥੋੜੇ ਘੱਟ ਹੁੰਦਾ?
5000 ਰੁਪਇਆ ਲਿਆਏਗਾ।
5000 ਤਾਂ ਪੁੱਤ ਮਨੀ ਨੇ ਫੀਸ ਭਰਨੀ, ਉਹਨੇ ਮੰਗੇ।
ਮਣੀ ਨੇ 5000 ਦੀ ਕਰਨਾ ਹੈ।
ਕਹਿੰਦਾ ਮੈਂ ਫੀਸ ਭਰਨੀ ਆ।
ਫੀਸ ਉਹਦੀ ਕਾਲਜ 'ਚ ਭਰ ਕੇ ਤਾਂ ਆਇਆ ਮੈਂ।
ਪਤਾ ਨਹੀਂ ਪੁੱਤ, ਤਾਂ ਮੰਗਿਆ 5000, ਕਹਿੰਦਾ ਫੀਸ ਭਰਨੀ ਆ। ਅੱਜ ਬਹੁਤ ਬਹੁਤ ਬੋਲ ਕੇ ਗਿਆ, ਉੱਠ ਕੇ ਗਿਆ ਸਮਾਂ। ਰੋਟੀ ਵੀ ਨਹੀਂ ਖਾਧੀ ਉਹਨੇ ਤਾਂ।
ਮਾਂ, ਰੋਟੀ ਖਾ ਕੇ ਨਹੀਂ ਗਿਆ ਉਹ?
ਨਾ ਪੁੱਤ, ਵਾਲਾ ਘਾਬਰਿਆ ਫਿਰਦਾ ਸੀ, ਖਾ ਕੇ ਨਹੀਂ ਗਿਆ।
ਚੱਲ ਆਉਣ ਦੇ ਉਹਨੂੰ, ਹੱਥ ਨੇ ਮੈਂ ਕਰੂੰਗਾ ਗੱਲ ਉਹਦੇ ਨਾਲ।
ਹਾਂ।
ਮਾਂ, ਲੈ ਮੈਂ ਪੈਸੇ ਲਿਆਇਆ ਸੀ, ਰੱਖ ਦੇ। ਮੇਰਾ ਸਿਰ ਦੁਖੀ ਜਾਂਦਾ, ਮੈਂ ਅੰਦਰ ਜਾ ਕੇ ਪਹਿਲਾਂ ਚਾਹ ਬਣਾ ਕੇ ਲਿਆ ਦੇ।
ਬਣਾ।